ਚੱਲ ਵੀ। ਸਤਿ ਸ਼੍ਰੀ ਅਕਾਲ ਜੀ। ਇਹ ਬੂਟ ਆ ਕੇ ਚਾਚਾ ਪੈਰ ਦੁਖਦੇ ਨੇ। ਦੇਖੋ ਮੁੰਡਾ ਪਾਈ ਖੜ੍ਹਾ, ਲਾਹ ਕੇ ਪਾ ਕੇ ਦਿਖਾਈਂ ਦੁਬਾਰਾ। ਬਿਨਾਂ ਹੱਥ ਲਾਏ ਸ਼ੂਜ਼ ਪੈਂਦੇ ਆ, ਮਸਾਜਰ ਵਾਲੇ ਸ਼ੂਜ਼ ਆ ਗਏ। ਉਹ ਜਿਵੇਂ ਉਹ ਕੁੜੀ ਜੀ ਪੁੱਛਦੀ ਨਹੀਂ ਵੀਡੀਓ 'ਚ ਕੀ ਚਾਹੀਦਾ, ਆਰਾਮ ਚਾਹੀਦਾ, ਉਹ ਬੂਟ ਆ ਗਏ। ਇਹਦੇ ਤੇ ਲੱਗੀ ਹੋਈ ਆ ਮਸਾਜਰ ਵਾਲੀ ਟੈਕਨੋਲੋਜੀ। ਆ ਦੇਖੋ, ਆਵਾਜ਼ ਆ ਰਹੀ ਹੈ। ਇਹ ਪੈਰਾਂ ਨੂੰ ਦੋਨੇ ਪਾਸੇ ਲੱਗਿਆ, ਕਲਰ ਨੀਲਾ ਵੀ ਆਇਆ, ਨੀਲਾ ਕਲਰ ਦਿਖਾਇਓ, ਇਹ ਭੁੱਲ ਗਏ ਆਪਾਂ। ਆ ਦੇਖੋ, ਚਾਰਜ ਲਾਏ ਹੋਏ ਨੇ ਸਾਡੇ। ਆ ਦੇਖੋ, ਐਵੇਂ ਪੈਰਾਂ ਦੇ ਨਾਲ ਲੱਗ ਜਾਂਦਾ। ਇਹਦੇ ਵਿੱਚ ਨਾ ਵਾਈਬ੍ਰੇਸ਼ਨ ਦੇ ਪੁਆਇੰਟ ਦਿੱਤੇ ਹੋਏ ਨੇ ਤੇ ਕੰਫਰਟ ਪੂਰੇ ਇੱਕ, ਇਹ ਮਤਲਬ ਬੰਨ੍ਹਣੇ ਨਹੀਂ ਪੈਂਦੇ ਹੈਗੇ। ਇੱਥੋਂ ਇਹਦੇ ਤਿੰਨ ਮੋਡ ਨੇ। ਆ ਦੇਖੋ, ਪੈਰਾਂ ਨੂੰ ਜਿਵੇਂ ਸਾਰੇ ਜਿਨ੍ਹਾਂ ਨੇ ਖੜਨਾ ਸਾਰਾ ਦਿਨ, ਉਹ ਪਾ ਸਕਦੇ ਆ। ਪੂਰਾ ਓਕੇ ਰਿਪੋਰਟ ਹੈ, ਮਾਡਲ ਬੜਾ ਲਿਮਟਿਡ ਐਡੀਸ਼ਨ ਚ ਆਇਆ। ਇਹਦੇ ਵਿੱਚ ਨਾ ਪਤਾਵਾ ਦੇਖੀਂ, ਚੈੱਕ ਕਰਾਈਂ, ਐਨ ਐਕਸ ਟੀ ਟੈਕਨੋਲੋਜੀ ਦਾ ਪਤਾਵਾ। ਕੋਈ ਅੱਠ ਹਜ਼ਾਰ ਨਹੀਂ, ਦਸ ਹਜ਼ਾਰ ਨਹੀਂ, ਸਿਰਫ ਅਠਾਈ ਸੌ ਰੁਪਏ ਦੇ ਤੁਹਾਨੂੰ ਇਹ ਬੂਟ ਲੱਗਣੇ ਆ ਔਰ ਬਿਨਾਂ ਹੱਥ ਲਾਏ ਪੈ ਜਾਣੇ ਆ। ਜਿਹੜੇ ਮੇਰੇ ਵਰਗਿਆਂ ਨੂੰ ਝੁਕਣ 'ਚ ਪ੍ਰੋਬਲਮ ਆਉਂਦੀ ਆ, ਉਹਨਾਂ ਲਈ ਵਧੀਆ ਚੀਜ਼ ਆ ਇਹ। ਆ ਲਓ, ਬਲੂ ਕਲਰ ਦੇਖੋ ਕਿੰਨਾ ਵਧੀਆ। ਠੀਕ ਹੈ, ਕੰਫਰਟ ਪੂਰੇ ਹੈ, ਬਹੁਤ ਨਰਮ ਹੈ। ਸਾਈਜ਼ ਹੈਗੇ ਆ ਛੇ, ਸੱਤ, ਅੱਠ, ਨੌਂ, ਦਸ, ਲਿਮਟਿਡ ਸਟਾਕ ਹੈ। ਸੋ ਜਿਨ੍ਹਾਂ ਨੂੰ ਚਾਹੀਦਾ ਵਾ ਆਪਣਾ ਜਲਦੀ ਤੋਂ ਜਲਦੀ ਆਰਡਰ ਕਰ ਦਿਓ। ਮੈਂ ਤੁਹਾਨੂੰ ਨੰਬਰ ਦੱਸ ਦਿੰਦਾ। ਸੋ ਪੂਰਾ ਓਕੇ ਰਿਪੋਰਟ ਕੰਫਰਟ ਹੈ। ਆਪਣੇ ਡੈਡੀ ਨੂੰ ਗਿਫਟ ਕਰਨੇ ਆ ਜਾਂ ਜਿਨ੍ਹਾਂ ਦਾ ਜ਼ਿਆਦਾ ਡੇਲੀ ਵਰਕਆਊਟ ਹੈਗਾ, ਉਹ ਲੈ ਸਕਦੇ ਆ। ਦੇਖੋ, ਆ ਤਿੰਨ ਤਰ੍ਹਾਂ ਦੇ ਮੋਡ ਹੈ ਇਹਦੇ ਵਿੱਚ। ਸ਼ੂਜ਼ 'ਚ ਟੈਕਨੋਲੋਜੀ ਪਹਿਲੀ ਵਾਰੀ ਆਈ ਹੈ। ਇਹ ਰੀਬੌਕ ਚ ਆਂਦੀ ਹੈ, ਉਹ ਪੈਸੇ ਹੀ ਸਤਾਹਠ ਅਠਾਹਠ ਹਜ਼ਾਰ ਰੁਪਏ ਮੰਗਦੇ ਨੇ, ਫਿਰ ਉਹ ਚ ਪੰਦਰਾਂ ਹਜ਼ਾਰ ਰੁਪਏ ਪਾ ਕੇ ਅਗਲਾ ਤੋਲਾ ਸੋਨਾ ਨਾ ਲੈ ਲੇ। ਨੰਬਰ ਦੇ ਦਿੰਦਾ, ਉੱਤੇ ਆਰਡਰ ਕਰ ਲਿਓ। ਸਿਰਫ ਅਠਾਈ ਸੌ ਦੇ ਤੁਹਾਨੂੰ ਪੈਣਗੇ। ਦੇਖੋ, ਸਾਰਾ ਟੱਬਰ ਨੂੰ ਚਾਅ ਚੜ੍ਹਿਆ ਪਿਆ, ਦੇਖੋ ਸਾਰੇ ਪਾ ਕੇ ਫਿਰਦੇ ਪਏ ਨੇ। ਉਹ ਪਿੱਛੇ ਫਿਰਦਾ, ਦੁੱਧ ਦਾ ਕੰਮ ਆ ਉਹਦਾ।